ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰੇ ਹੀ ਮੇਰੇ ਭਰਾਵਾਂ ਦੇ? ਅੱਜ ਤੁਹਾਡੇ ਵਾਸਤੇ ਮਾਡਲ ਲੈ ਕੇ ਆਇਆ ਮੈਂ ਗੇਮ ਦਾ ਇੱਕ, ਮੇਰੇ ਪਿਆਰੇ ਪਿਆਰੇ ਬੱਚਿਆਂ ਵਾਸਤੇ। ਮੈਂ ਕਹਿੰਦਾ ਮਜ਼ਾ ਨਾ ਜੇ ਨਾ ਆਏ ਹਾਏ। X seven M ਇਹਦਾ ਮਾਡਲ ਨੇਮ ਆ, ਸਾਢੇ ਤਿੰਨ ਇੰਚ ਦੀ ਸਕਰੀਨ ਆ, H D colour screen ਆ ਇਹਦੀ, ਤੇ ਪੰਜ ਸੌ ਇਨ ਵਨ, ਮਤਲਬ ਪੰਜ ਸੌ ਗੇਮਾਂ ਇੱਕ ਮਾਡਲ ਦੇ ਵਿੱਚ ਇਹਨਾਂ ਨੇ ਦੇ ਦਿੱਤੀਆਂ ਵਾ। ਵੋ ਕੀ ਲਿਖਿਆ? ਵੂ ਵੂ, ਠੀਕ ਆ ਜੀ, ਵਾਓ ਵਾਓ, ਸੁਪਰ ਐਕਸ ਐਕਸਟਰੀ, ਹਾਂ ਮਤਲਬ ਸਮਝ ਗਏ, ਠੀਕ ਹੈ ਜੀ।
Wow. External game handle.
ਤੇ ਡਬਲ ਗੇਮ ਲਿਖਿਆ, ਮਤਲਬ ਡਬਲ ਗੇਮ ਦਾ ਮਤਲਬ ਹੋ ਗਿਆ ਕਿ ਦੋ ਇਹਦੇ ਨਾਲ ਹੋਣੇ ਆ, ਆ ਦੋ ਆ, ਠੀਕ ਆ ਜੀ। ਟੀਵੀ ਕੰਟੈਕਟ ਕਰ ਸਕਦੇ ਹੋ। Two way key, two way key ਆ ਆ ਵਾਲੀ ਜਿਹੜੀ ਹੈ ਨਾ, ਤੁਹਾਨੂੰ ਦਿਖਾਉਣੇ ਆ ਤਾਂ ਅੰਦਰੋਂ ਆਪਾਂ ਖੋਲ ਕੇ। ਤੇ ਹੋਰ ਵੀ ਕਾਫੀ ਇਹਦੇ ਵਿੱਚ, ਮਤਲਬ ਬਾਰਾਂ ਸੌ ਐਮ ਐਚ ਬੈਟਰੀ ਆ, ਠੀਕ ਆ ਜੀ। ਤੇ ਆ ਸਾਰੇ ਫੀਚਰ ਲਿਖੇ ਹੋਏ ਆ, ਬਹੁਤ ਸੋਹਣੇ ਸੋਹਣੇ ਇਹਦੇ ਵਿੱਚ ਫੀਚਰ ਆ। ਆਪਾਂ ਤੁਹਾਨੂੰ ਇਹਨੂੰ ਓਪਨ ਕਰਕੇ ਦਿਖਾਉਂਦੇ, ਜ਼ਿਆਦਾ ਟਾਈਮ ਨਾ ਤੁਹਾਡਾ ਖਰਾਬ ਕਰੀਏ, ਕਿਉਂਕਿ ਮਾਡਲ ਜਿਹੜਾ ਹੈ ਨਾ ਇਹ ਬੜਾ ਹੀ ਖਤਰਨਾਕ ਆ। ਮਜ਼ਾ ਨਾ ਆ ਜੇ ਮੇਰੇ ਭਰਾ ਤੇ ਕਹਿ ਦਿਓ। ਮੈਂ ਕਹਿੰਦਾ ਆਹ ਚੈੱਕ ਕਰਿਓ ਜੀ, ਐਦਾਂ ਕੁਝ ਨਿਕਲ ਗਿਆ ਇਹਦੇ ਅੰਦਰੋਂ। ਆਏ ਹਾਏ ਹਾਏ ਹਾਏ, ਇਹ ਲੁੱਕ ਬੜੀ ਪਿਆਰੀ ਆ। ਜਿਹੜੇ ਪਹਿਲਾ ਮਾਡਲ ਸੀਗਾ ਉਹਦੇ ਨਾਲੋਂ ਲੁੱਕ ਬਹੁਤ ਪਿਆਰੀ ਆ। ਪੁਰਾਣਾ ਮਾਡਲ ਲੈ ਕੇ ਆਈ ਛੋਟੇ ਵਾਲਾ, ਬਹੁਤ ਹੀ ਪਿਆਰੀ ਆ, ਚੈੱਕ ਕਰੋ। ਤੇ ਇਹਦੇ ਵਿੱਚ ਆਪਾਂ ਪਿੱਛੋਂ ਚੈੱਕ ਕਰਾਂਗੇ। ਲਓ ਜੀ, ਨੋਕੀਆ ਬੈਟਰੀ ਪੈਂਦੀ ਆ, ਮਤਲਬ B L five C ਇਹਦੇ ਵਿੱਚ ਬੈਟਰੀ ਪੈਂਦੀ ਆ। ਤੇ ਬਾਈ ਚਾਂਸ ਕੁਦਰਤੀ ਜੇ ਖਰਾਬ ਵੀ ਹੋ ਗਈ ਨਾ, ਮੈਂ ਕਹਿੰਦਾ ਈਜ਼ੀਲੀ ਤੁਹਾਨੂੰ ਜਿੱਥੋਂ ਮਰਜ਼ੀ ਤੁਸੀਂ ਬੈਟਰੀ ਲੈ ਲਿਓ, ਹਰ ਸ਼ਾਪ ਤੋਂ ਤੁਹਾਨੂੰ ਮਿਲ ਜੇਗੀ ਸੌ ਰੁਪਏ ਦੇ ਵਿੱਚ। ਹੁਣ ਆਪਾਂ ਕਰਦੇ ਆ ਜੀ ਇਹਦੇ ਆ ਇੱਥੇ ਇਹਦਾ ਦੇਤਾ ਸਪੀਕਰ, ਜਿਹੜਾ ਆਪਾਂ ਨੂੰ ਨਾਲ ਨਾਲ ਮਜ਼ਾ ਦਵਾਊਗਾ ਪੂਰਾ। ਔਨ ਆਫ ਆ ਗਿਆ, ਟੀਵੀ ਕਨੈਕਟ ਹੋ ਜਾਊਗਾ, ਡੀਸੀ ਡੀਸੀ ਮਤਲਬ ਚਾਰਜਿੰਗ ਹੋ ਗਈ ਇਹਦੀ, ਤੇ ਅੱਗੇ ਆ ਗਿਆ ਵੋਲਿਊਮ, ਠੀਕ ਹੈ ਜੀ। ਇੱਥੋਂ ਵੋਲਿਊਮ ਘੱਟ ਵੱਧ ਹੋਊਗੀ। ਤੇ ਉਸ ਤੋਂ ਬਾਅਦ ਚ ਇਹਨੂੰ ਆਪਾਂ ਓਪਨ ਕੀਤਾ, ਆ ਆ ਗਈ ਇਹਦੀ ਲੈਂਗੁਏਜ, ਠੀਕ ਹੈ ਜੀ। ਆ ਚਾਈਨੀਜ਼ ਆ ਉੱਪਰ, ਠੀਕ ਹੈ ਜੀ, ਥੱਲੇ ਇੰਗਲਿਸ਼ ਆ। ਇਹਨੂੰ ਆਪਾਂ ਇਦਾਂ ਕਰਕੇ ਤੁਹਾਨੂੰ ਓਪਨ ਕਰਕੇ ਦਿਖਾਈਏ, ਟਾਈਮ ਨਾ ਖਰਾਬ ਕਰੀਏ। ਜਿੱਦਾਂ ਹੀ ਆਪਾਂ ਇੱਥੇ ਕੀਤਾ, ਹੁਣ ਆਪਾਂ ਦੱਬਣਾ ਆਹ ਵਾਲਾ ਸਟਾਰਟ। ਇਹ ਸਟਾਰਟ ਆ, ਆਹ ਬੈਕ ਆ, ਵੀ ਆਪਾਂ ਕਿਤੇ ਵੀ ਫਸੇ ਹੋਈਏ ਤਾਂ ਆਪਾਂ ਬੈਕ ਹੋ ਸਕਦੇ ਆ। ਇੱਥੋਂ ਸਟਾਰਟ ਹੋ ਗਏ ਆਪਾਂ। ਅੱਗੇ ਆ ਗਈਆਂ ਗੇਮਾਂ, ਆਪਾਂ ਲਾਸਟ ਗੇਮ ਦੇਖਣੀ ਆ, ਇੱਥੋਂ ਦੇਖ ਸਕਦੇ ਆ। ਪੰਜ ਸੌ ਪੰਜ ਸੌ ਗੇਮਾਂ ਆ, ਖੋਲੇ ਨੂੰ। ਤੇ ਆਪਾਂ ਇਹਦੀ ਕੋਈ ਵੀ ਗੇਮ ਓਪਨ ਕਰ ਲਵਾਂਗੇ। ਹੁਣ ਓਪਨ ਕਰਨ ਵਾਸਤੇ ਫਿਰ ਆਪਾਂ ਨੂੰ ਮਤਲਬ ਆ ਆਪਣਾ ਓਕੇ ਆ, ਕਹਿਣ ਦਾ ਮਤਲਬ ਇਹ ਆਪਣਾ ਯੈਸ ਆ। ਜਦੋਂ ਆਪਾਂ ਯੈਸ ਦੇਣਾ ਵਾ, ਇੱਥੋਂ ਆਪਾਂ ਦੇਤਾ ਇਹਨੂੰ ਯੈਸ। ਆ ਦੇਖੋ ਨਿਕਲ ਕੇ ਕਾਂ, ਮਤਲਬ ਤੋਤੇ ਜਿਹੜਾ ਮੂੰਹ ਆ ਗਿਆ। ਆ ਲਓ ਜੀ, ਆਹ ਗੇਮ ਜਿਹੜੀ ਆ, ਆ ਲਓ ਚੱਲਦੀ, ਤੈਨੂੰ ਨਜ਼ਾਰੇ ਦਿਖਾਵਾਂ ਗੇਮ ਦੇ। ਆਏ ਹਾਏ ਹਾਏ, ਉਹ ਮੈਂ ਕਹਿੰਦਾ ਸਵਾਦ। ਇੱਥੋਂ ਵੀ ਸਾਹਿਬ ਜੀ ਆਪਾਂ ਖੇਡ ਸਕਦੇ ਆ। ਆ ਆ ਆ ਤੇਰੀ, ਓ ਤੇਰੀ, ਓ ਤੇਰੀ, ਮਰਦੇ ਆਈ, ਉਹ ਮਰ ਗਈ, ਉਹ ਮਰ ਗਈ, ਉਹ ਮਰ ਗਈ। ਮਤਲਬ ਬਹੁਤ ਹੀ ਮਸਤ ਗੇਮ ਆ। ਆ ਆ ਬਟਨ ਤੇ ਆ ਬਟਨ ਨੇ ਨਾ ਆ ਬਟਨ ਦੀ ਯੂਜ਼ਿੰਗ ਖਤਮ ਕਰ ਦਿੱਤੀ ਆ। ਜਿੱਦਾਂ ਇੱਥੇ ਆਪਾਂ ਹੱਥ ਹੁਣ ਜਿੱਦਾਂ ਮਤਲਬ ਅੱਗੇ ਜਾਣਾ, ਪਿੱਛੇ ਜਾਣਾ, ਆਪਾਂ ਨੂੰ ਭੁਲੇਖਾ ਪਏਗਾ ਨਾ, ਇਹ ਬਸ ਆਹ ਫੜਨਾ, ਟਾਉ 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 ਕਰੀ ਜਾਣਾ ਆਪਾਂ, ਠੀਕ ਆ ਜੀ। ਇਹਨੂੰ ਹੁਣ ਆਪਾਂ ਬੈਕ ਜਾਣਾ ਤੇ ਬੈਕ ਆਪਾਂ ਇੱਥੋਂ ਜਾਣਾ ਵਾ, ਠੀਕ ਆ ਜੀ। ਆਹ ਆਪਾਂ ਬੈਕ ਚਲੇ ਗਏ, ਡਨ ਆ। ਹੁਣ ਆਪਾਂ ਇਹਨੂੰ ਬੰਦ ਕਰ ਦਈਏ। ਚਲੋ ਪਹਿਲਾਂ ਹੋਰ ਫੀਚਰ ਵੀ ਤੁਹਾਨੂੰ ਦੱਸ ਦਵਾਂ, ਪਹਿਲਾਂ ਆਵਾਜ਼ ਘੱਟ ਕਰਾਂ, ਘੂੰ ਘੂੰ ਕਰੀ ਜਾਂਦਾ ਏ। ਆ ਇਹਦੀ ਦਿੱਤੀ ਇਹਨਾਂ ਨੇ ਨਾਲ ਡਾਟਾ ਕੇਬਲ, ਕਿ ਜਿਹੜਾ ਤੁਸੀਂ L C D ਨਾਲ ਇਹਨੂੰ ਕਨੈਕਟ ਕਰ ਸਕਦੇ ਹੋ। L C D ਨਾਲ ਇਹ ਆ ਪੂਰੀ ਇਦਾਂ ਪੈਣੀ ਚਾਹੀਦੀ ਆ, ਮਤਲਬ ਡਿਸਪਲੇ ਬੰਦ ਹੋਣੀ ਚਾਹੀਦੀ ਆ।
ਜਿੱਦਾਂ ਹੀ ਪਊਗੀ, ਡਿਸਪਲੇ ਬੰਦ ਹੋ ਜਾਊਗੀ ਤੇ ਆਪਾਂ ਸਮਝਣਾ ਕਿ ਇਹ ਇਹਦੇ ਲਾਇਕ ਹੋ ਗਈ ਆ, ਠੀਕ ਹੈ ਜੀ। ਇਹ ਤੋਂ ਵੱਧ ਨਹੀਂ ਫਸਾਉਣੀ, ਮਤਲਬ ਇਹ ਤੋਂ ਵੱਧ ਨਹੀਂ ਜਾਣੀ ਚਾਹੀਦੀ। ਮੋਰੀ ਨਾ ਕੱਢ ਦਿਓ, ਮਤਲਬ ਤੋੜ ਹੀ ਨਾ ਦਿਓ ਇਹ ਪਾਉਂਦੇ ਪਾਉਂਦੇ। ਤੇ ਆਹ ਐਲ ਸੀ ਡੀ ਨਾਲ ਕਨੈਕਟ ਹੋ ਗਈ। ਉਸ ਤੋਂ ਬਾਅਦ ਅਸੀਂ ਮਜ਼ਾ ਲੈਣਾ ਹੁਣ ਦੋ ਬੰਦਿਆਂ ਨੇ, ਮਤਲਬ ਮੈਂ ਤੇ ਮੇਰੇ ਬੱਚੇ ਨੇ ਜਾਂ ਦੋਨਾਂ ਯਾਰਾਂ ਦੋਸਤਾਂ ਨੇ, ਜਿੰਨੇ ਵੀ ਦੋ ਬੰਦੇ ਨੇ ਖੇਡਣਾ ਆ। ਆ ਲਓ ਮੇਰੇ ਭਰਾ, ਮੈਂ ਕਹਿੰਦਾ ਸਵਾਦ ਨਾ ਆ ਜੇ ਨਾ ਜ਼ਿੰਦਗੀ ਜੀਣ ਦਾ ਆਹ ਚੀਜ਼ ਲੈ ਕੇ। ਮੈਂ ਕਿਹਾ ਜਿੱਦਾਂ ਮਰਜ਼ੀ ਕਰ ਲਿਓ ਮੇਰੇ ਭਰਾ, ਬਹੁਤ ਵਧੀਆ ਚੀਜ਼ ਆ, ਦੋ ਬੰਦੇ ਇਹਦੇ ਨਾਲ ਖੇਡ ਸਕਦੇ ਆ। ਤੇ ਆਹ ਨਾਲ ਦਿੱਤੀ ਇਹਨਾਂ ਨੇ ਡਾਟਾ ਕੇਬਲ। ਇਹ ਡਾਟਾ ਕੇਬਲ ਕਾਹਦੇ ਵਾਸਤੇ ਦਿੱਤੀ ਆ ਮੇਰੇ ਭਰਾ? ਅੱਜ ਦੇਖੋ, ਜਿੱਦਾਂ ਹੀ ਪੱਟੀ ਆਪਾਂ, ਇਹਦੀ ਸਕਰੀਨ ਜਾ ਗਈ, ਮਤਲਬ ਸਮਝ ਹੀ ਗਏ ਤੁਸੀਂ, ਸਿਆਣੇ ਆ ਸਾਰੇ, ਠੀਕ ਹੈ ਜੀ। ਆਹ ਡਾਟਾ ਕੇਬਲ ਦਿੱਤੀ ਆ ਮੇਰੀਆਂ ਜਾਨੋ ਚਾਰਜਿੰਗ ਵਾਸਤੇ, ਕਿਉਂਕਿ ਚਾਰਜਿੰਗ ਇਹਦੇ ਨਾਲ ਇਹਨੇ ਹੋਣਾ ਆ, ਠੀਕ ਹੈ ਜੀ। ਬਾਕੀ ਇਹਦੀ ਲੁੱਕ ਬਹੁਤ ਜ਼ਿਆਦਾ ਪਿਆਰੀ ਆ, ਗ੍ਰਿਪ ਵੀ ਬਹੁਤ ਅੱਛੀ ਆ। ਚੈੱਕ ਕਰੋ ਇੱਧਰ, ਆ ਦੇਖ, ਆਹ ਚੀਜ਼ ਹੁੰਦੀ ਆ। ਤੇ ਜਿਹੜਾ ਪੁਰਾਣਾ ਮਾਡਲ ਆਉਂਦਾ ਸੀ ਆਹ ਵਾਲਾ, ਇਹਦੇ ਨਾਲੋਂ ਕਾਫੀ ਬੈਟਰ ਆ, ਕਾਫੀ ਬੈਟਰ ਆ। ਜਿੱਦਾਂ ਕਿ ਸਕਰੀਨ ਵੀ ਵੱਡੀ ਆ ਗਈ। ਇਹਦੇ ਵਿੱਚ ਆਹ ਨਹੀਂ ਸੀਗਾ, ਇੱਥੋਂ ਆਪਾਂ ਨੂੰ ਆਹੀ ਬਟਨਾਂ ਤੋਂ ਕੰਮ ਲੈਣਾ ਪੈਂਦਾ ਸੀਗਾ, ਤੇ ਹੁਣ ਇੱਥੇ ਅਸੀਂ ਆਹ ਬਟਨਾਂ ਦਾ ਖਹਿੜਾ ਛੱਡ ਸਕਦੇ ਹਾਂ, ਅਸੀਂ ਇੱਥੋਂ ਯੂਜ਼ ਕਰ ਸਕਦੇ ਹਾਂ, ਠੀਕ ਹੈ ਜੀ। ਹੋਰ ਇਹਦੇ ਵਿੱਚ ਫੀਚਰ ਆ ਗਿਆ ਐਕਸਟਰਾ, ਡਿਸਪਲੇ ਵੱਡੀ ਆ ਗਈ, ਠੀਕ ਹੈ ਜੀ। ਤੇ ਨਾਲ ਇੱਕ ਉਹ ਐਕਸਟਰਾ ਆ ਗਿਆ ਆਪਣੇ, ਕੀ ਭਲਾ, ਆਹਾ ਇੱਕ ਆ ਇੱਕ ਐਕਸਟਰਾ ਆ ਗਿਆ, ਠੀਕ ਹੈ ਜੀ। ਤੇ ਤੁਸੀਂ ਇਹਨੂੰ ਬਾਏ ਕਰ ਬਾਏ ਵੀ ਕਰ ਸਕਦੇ ਹੋ ਸਾਡੇ ਕੋਲੋਂ, ਤੇ ਬਾਏ ਕਰਨ ਵਾਸਤੇ ਤੁਹਾਨੂੰ ਸਾਡਾ ਨੰਬਰ WhatsApp ਕਰਨਾ ਪੈਣਾ ਆ ਨੌਂ ਅੱਠ ਇੱਕ ਚਾਰ ਅੱਠ ਚਾਰ ਤਿੰਨ ਦੋ ਦੋ ਤਿੰਨ, ਮਤਲਬ ਅਠਾਨਵੇਂ ਇੱਕ ਅਠਤਾਲੀ ਤਰਤਾਲੀ ਦੋ ਦੋ ਤਿੰਨ, ਠੀਕ ਹੈ ਜੀ। ਉਸ ਨੰਬਰ ਤੇ ਤੁਸੀਂ ਸਾਨੂੰ WhatsApp ਕਰੋ, ਉਹਨਾਂ ਨੂੰ ਇਹਦਾ ਸਕਰੀਨਸ਼ਾਟ ਪਾ ਦਿਓ। ਤੇ ਰੇਟ ਦੀ ਗੱਲ ਕਰੀਏ ਤਾਂ ਆਨਲਾਈਨ ਤੁਹਾਨੂੰ ਮਿਲੇਗੀ ਇਹ ਚੌਦਾਂ ਸੌ ਅੱਸੀ ਪੰਦਰਾਂ ਸੌ ਦੇ ਵਿੱਚ ਵਿੱਚ, ਲੇਕਿਨ ਅਸੀਂ ਇਹਦਾ ਰੇਟ ਜਿਹੜਾ ਦੇ ਰਹੇ ਹਾਂ ਸਿਰਫ ਨੌ ਸੌ ਪੰਜਾਹ ਰੁਪਏ, ਨੌ ਸੌ ਪੰਜਾਹ ਰੁਪਏ। ਤੇ ਜਿਹੜੇ ਮੇਰੇ ਭਰਾ ਸਾਡੇ YouTube ਤੋਂ ਵੀਡੀਓ ਦੇਖ ਚੁੱਕੇ ਆ, ਉਹਨਾਂ ਵਾਸਤੇ ਇਹਦੀ ਡਿਲੀਵਰੀ ਚਾਰਜੇਸ ਬਿਲਕੁਲ ਫ੍ਰੀ ਰਹਿਣਗੇ। ਤੇ ਦਵਾ ਦਵਾ ਮੇਰੇ ਭਰਾ ਆਰਡਰ ਕਰ ਦਿਓ, ਕਿਉਂਕਿ ਇਦਾਂ ਦਾ ਮਾਡਲ ਆਪਾਂ ਨੂੰ ਕਿਤੇ ਵੀ ਨਹੀਂ ਮਿਲ ਸਕਦਾ, ਠੀਕ, ਕਿਤੇ ਵੀ ਨਹੀਂ ਮਿਲ ਸਕਦਾ, ਠੀਕ ਹੈ ਜੀ। ਜਰੂਰ ਬਾਏ ਕਰਿਓ, ਮਜ਼ਾ ਪੂਰਾ ਆਉਣ ਵਾਲਾ ਆ।